We all need to have to have to have to have to have to have ਸ਼ਾਟ ਲਓ 1 ਸੈਕਿੰਡ 1 ਸੈਕਿੰਡ ਬੜੇ ਆਣਾ ਉੱਧਰ ਬੜਾ ਆਪੜੇ ਬੜਾ ਕਾਂਦੀ ਅੱਛਾ ਤੁਹਾਡਾ ਕਿਹੜਾ ਮੈਡਲ ਆਇਆ ਤੇ ਕਿੱਥੋਂ ਆਇਆ ਹੁੰਦਾ ਹੂੰ ਮਰਿੰਡੇ ਹੋਇਆ ਸੀ ਮੈਚ ਮੇਰਾ 골ਡ ਮੈਡਲ ਆਇਆ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿੰਨੇ ਕੁ ਹੋਰ ਬੱਚੇ ਆਏ ਸੀਗੇ ਕਿੰਨੇ ਕੁ ਬੱਚੇ ਆਏ ਸੀਗੇ ਹੋਰ ਸ਼ਹਿਰਾਂ ਤੋਂ ਆਏ ਸੀਗੇ ਬੱਚੇ ਹਾਂਜੀ ਕੋਈ ਕੋਈ ਬਠਿੰਡੇ ਤੋਂ ਆਇਆ ਸੀ ਕੋਈ ਕੋਈ ਪਟਿਆਲਾ ਤੋਂ ਆਇਆ ਸੀ ਕਿੰਨਾ ਤੋਂ ਮੁਸ਼ਕਲ ਸੀਗਾ ਕੰਮ ਕਰੀ ਮੁਸ਼ਕਲ ਸੀਗਾ ਥੋੜਾ ਹੁਆ ਲੱਗਦਾ ਸੀਗਾ ਵੀ ਮੈਂ ਮੈਡਮ ਜਿੱਤ ਪਾਉਂਗੀ ਲੱਗ ਰਹੀ ਸੀ ਜੀ ਸੋ। ਅੱਜ ਸਭ ਤੋਂ ਵੱਧ ਮਿਹਨਤ ਕਿੰਨੇ ਕਰਾਈ ਹੈ? ਕੋਚ ਨੇ ਕਰਾਈ ਹੈ ਜਾਂ ਕਿਹਦੀ ਸਭ ਤੋਂ ਵੱਧ سپورਟ ਕਿਹਦੀ ਰਹੀ ਹੈ? ਕੋਚ ਨੇ ਕਰਾਈ ਹੈ, ਪੈਰੈਂਟਸ ਨੇ ਕਰਾਈ ਹੈ। ਕੋਣ ਨੇ ਕੋਚ ਤੁਹਾਡੇ? ਸਿੰਬੱਤਾ मैम, ਪੂਜਾ मैम। ਕਿੰਨੇ ਘੰਟੇ ਤੁਸੀਂ ਗੇਮ ਨੂੰ ਦਿੰਦੇ ਹੋ? ਕਿੰਨਾ ਟਾਈਮ ਦਿੰਦੇ ਹੋ? 2 ਘੰਟੇ। ਪਰਦੇਵੀ ਨਾਲ ਉਹਨੇ ਬਰਦਾਵੀ? ਹਾਂਜੀ। ਅੱਛਾ ਜਦੋਂ ਘਰੇ ਦੱਸਿਆ ਤੁਸੀਂ ਫੋਨ ਕਰਕੇ ਵੀ ਮੇਰਾ 골ਡ ਮੈਡਲ ਆਇਆ ਕੀ-ਕਿਆ ਕਰਦੇ ਅਰੇ। ਕਾ ਦਨ ਕੇ ਬਹੁਤ ਵਧੀਆ ਖੁਸ਼ ਹੋ ਕੇ ਕਰਦੇ ਹਾਂਜੀ ਕੀ ਨਾਮ ਹੈ ਬੇਟਾ ਤੁਹਾਡਾ ਰਿਤਿਕਾ ਕਾਂਦੀ ਅੱਛਾ ਤੁਹਾਡਾ ਕਿਹੜਾ ਮੈਡਲ ਆਇਆ ਤੇ ਕਿੱਥੇ ਹੋਇਆ ਜੀ ਮਰਿੰਡੇ ਹੋਇਆ ਸੀ ਮੈਚ ਮੇਰਾ 골ਡ ਮੈਡਲ ਆਇਆ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿੰਨੇ ਕੁ ਹੋਰ ਬੱਚੇ ਆਏ ਸੀਗੇ ਕਿਤਨੇ ਕਿਤ ਬੱਚੇ ਆਏ ਸੀਗੇ ਹੋਰ ਸ਼ਹਿਰਾਂ ਤੋਂ ਆਏ ਸੀ ਬੱਚੇ ਹਾਂਜੀ ਕੋਈ ਕੋਈ ਬਠਿੰਡੇ ਤੋਂ ਆਇਆ ਸੀ ਕੋਈ ਕੋਈ ਪਟਿਆਲਾ ਤੋਂ ਆਇਆ ਸੀ ਕਿੰਨਾ ਤਾਂ ਮੁਸ਼ਕਿਲ ਸੀਗਾ ਕੰਪਨੀ ਮੁਸ਼ਕਿਲ ਸੀਗਾ ਥੋੜਾ ਲੱਗਦਾ ਸੀਗਾ ਵੀ ਮੈਂ ਮੈਡਮ ਜਿਸ ਪਾਉਂਗੀ ਲੱਗ ਰਿਹਾ ਸੀਗਾ ਅੱਜ ਸਭ ਤੋਂ ਵੱਧ ਮਿਹਨਤ ਕਿੰਨੇ ਕਰਾਈ ਹੈ ਕੋਚ ਨੇ ਕਰਾਈ ਹੈ ਜਾਂ ਕਿਹਦੀ ਸਭ ਤੋਂ ਵੱਧ سپورਟ ਕੀਤੀ ਰਹੀ ਹੈ ਕੋਚ ਨੇ ਕਰਵਾਈ ਹੈ ਪੈਰੈਂਟਸ ਨੇ ਕਰਾਈ ਕੋਣ ਨੇ ਕੋਚ ਤੁਹਾਡੇ ਸਿੰਬੱਤਾ मैम ਪੂਜਾ मैम ਕਿੰਨੇ ਘੰਟੇ ਤੁਸੀਂ ਗੇਮ ਨੂੰ ਦਿੰਦੇ ਹੋ ਕਿੰਨਾ ਟਾਈਮ ਦਿੰਦੇ ਹੋ 2 ਘੰਟੇ ਕਰਦੇ ਵੀ ਨਾਲ ਉਹਨੇ ਬ੍ਰਾਡਰੀ ਹਾਂਜੀ ਅੱਛਾ ਜਦੋਂ ਘਰੇ ਦੱਸਿਆ ਤੁਸੀਂ ਫੋਨ ਕਰਕੇ ਵੀ ਮੇਰਾ 골ਡ ਮੈਡਲ ਆਇਆ ਕੀ ਕੀਆ ਕਰਦੇ ਆ ਤੇ ਅ ਕਾਦਨਗੇ ਬਹੁਤ ਵਧੀਆ ਖੁਸ਼ ਹੋ ਕੇ ਕਰਦੇ ਹਾਂਜੀ ਬਟ ਕੀ ਨਾਮ ਹੈ ਤੁਹਾਡਾ ਪੀਐਸ ਅੱਛਾ ਤੁਹਾਡਾ ਕਿਹੜਾ ਮੈਡਲ ਆਇਆ ਬ੍ਰਾਂਚ ਤੇ ਕਿਹੜੀ ਗੇਮ ਚ ਆਇਆ ਕਰੈਕਟ ਕਿਦਾਂ ਲੱਗ ਰਿਹਾ ਬਹੁਤ ਅੱਛਾ ਲੱਗ ਰਿਹਾ ਅਗਲੇ ਲਈ ਕੀ ਸੋਚੇ ਹੋ ਨੂੰ ਅੱਗੇ ਹੋਰ ਕਿੰਨਾ ਅੱਗੇ ਹੋਰ ਜਾ ਕੇ ਗੋਲ ਜਿੱਤਣਾ ਹੈ ਅੱਗੇ ਕਿਹੜਾ ਮੈਡਲ ਲੈ ਕੇ ਆਣਾ ਹੈ ਗੋਲ ਮੰਮੀ ਪਾਪਾ ਕੀ ਕਹਿੰਦੇ ਪੁੱਛਦੇ ਮੰਮੀ ਪਾਪਾ ਕਿੱਦਾਂ ਬਸ ਹਾਂਜੀ ਹਾਂਜੀ ਇਹ ਬੱਚੀਆਂ ਗਈਆਂ ਸੀ 45ਵੀਂ ਅੰਤਰ ਜਿਹੜੀ ਪੰਜਾਬ ਸਟੇਟ ਸਕੂਲ ਗੇਮਸ ਹੈ ਪ੍ਰਾਇਮਰੀ ਸਕੂਲ ਗੇਮਸ ਹੈ ਜਿਹੜੀ ਕਿ ਮਰੰਡੇ ਇੱਕ ਤਰੀਕ ਤੋਂ ਲੈ ਕੇ 4 ਦਸੰਬਰ ਤੱਕ ਹੋਈਆਂ ਨੇ ਤੇ ਉਹਦੇ ਵਿੱਚ ਗਈਆਂ ਸੀਗੀਆਂ ਤੇ ਇਹ ਬੱਚੀਆਂ ਨੇ ਆ ਮੈਡਲ ਲੈ ਕੇ ਆਈਆਂ ਖੰਨੇ ਦਾ ਨਾਮ ਜ਼ਿਲ੍ਹਾ ਲੁਧਿਆਣੇ ਦਾ ਨਾਮ ਰੋਸ਼ਨ ਕੀਤਾ ਇੱਕ ਕੁੜੀਆ ਦਾ 골ਡ ਮੈਡਲ ਆਇਆ ਇੱਕ ਦਾ ਬ੍ਰੌਂਜ਼ ਮੈਡਲ ਆਇਆ ਤੇ ਇਹਨਾਂ ਨੇ ਬਹੁਤ ਹੀ ਟਫ ਫਾਈਟਾਂ ਕੁੜੀਆਂ ਨੇ ਇਹਨਾਂ ਨੇ ਕੀਤੀਆਂ ਨੇ ਜਿਹੜੀ 골ਡ ਮੈਡਲ ਵਾਲੀ ਲੜਕੀ ਹੈ ਰਿਤਿਕਾ ਗਾਂਧੀ ਉਹਦਾ ਨਾਮ ਹੈ ਉਹਨੇ ਸਾਰੀਆਂ ਹੀ ਫਾਈਟਾਂ ਪੰਜ ਫਾਈਟਾਂ ਹੋਈਆਂ ਨੇ ਪੰਜ ਦੀਆਂ ਪੰਜੇ ਫਾਈਟਾਂ ਇਹਨਾਂ ਨੇ 6-0 7-0 ਨਾਲ ਹੀ ਕੱਢੀਆਂ ਨੇ ਤੇ ਦੂਸਰੀ ਕੁੜੀਆ ਹੈਗੀ ਆ ਪ੍ਰੀਆਲ ਪ੍ਰੀਤਕੌਰ ਜਿਹਦਾ ਕਿ ਬ੍ਰੌਂਜ਼ ਮੈਡਲ ਆਇਆ ਉਹਨੇ ਆਪਣੀਆਂ ਪਹਿਲੀਆਂ ਸਾਰੀਆਂ ਫਾਈਟਾਂ 6060 ਨਾਲ ਕੱਡੀਆਂ ਨੇ ਤੇ ਜਿਹੜੀ ਇਹਦੀ ਸੈਮੀਫਾਈਨਲ ਫਾਈਟ ਸੀਗੀ ਉਹਦੇ ਵਿੱਚ ਵੀ ਇਹ ਲੀਡਿੰਗ 'ਚ ਸੀ ਲੜਕੀ ਤੇ ਆ ਯਾ ਐਕਸਪੀਰੀਅੰਸ ਕਹਿ ਲੋ ਹਲੇ ਇੰਨਾ ਜ਼ਿਆਦਾ ਐਕਸਪੀਰੀਅੰਸ ਨਹੀਂ ਹੈ ਕਈ ਵਾਰ ਬੱਚਾ ਡੋਲ ਜਾਂਦਾ ਪਰ ਇਹਨੇ ਬਹੁਤ ਹੀ ਵਧੀਆ ਦੋਨਾਂ ਨੇ ਫਾਈਟਾਂ ਕੀਤੀਆਂ ਨੇ ਤੇ ਸਾਡੇ ਖੰਨੇ ਨਾਮ ਦਾ ਖੰਨੇ ਦਾ ਜਿਹੜਾ ਨਾਮ ਹੈ ਉਹ ਰੌਸ਼ਨ ਕੀਤਾ ਜ਼ਿਲ੍ਹਾ ਲੁਧਿਆਣਾ ਦਾ ਨਾਮ ਰੌਸ਼ਨ ਕੀਤਾ ਤੇ ਹੁਣ ਅਸੀਂ ਇਹਨਾਂ ਨੂੰ ਇੰਟਰਨੈਸ਼ਨਲ ਟੂਰਨਾਮੈਂਟਾਂ ਵਾਸਤੇ ਤਿਆਰ ਕਰ ਰਹੇ ਆ ਤੇ ਬਹੁਤ ਹੀ ਜਲਦ ਜਦ ਇਹਨਾਂ ਦੀ ਏਜ ਇਹ एलिਜੀਬਲ ਹੋਣ ਗਿਆ ਏਸ਼ੀਅਨ ਗੇਮਸ 올림픽 ਵਾਸਤੇ ਅਸੀਂ ਆਪਣਾ ਇਹ ਟੀਚਾ ਰੱਖਿਆ ਟਾਰਗੇਟ ਰੱਖਿਆ ਵੀ ਇਹ ਐਸੇ ਬੱਚਿਆਂ ਨੂੰ ਜਿਹੜੇ ਕਿ ਬਹੁਤ ਮਿਹਨਤੀ ਨੇ ਤੇ ਇਹਨਾਂ ਨੂੰ 올림픽 ਤੱਕ ਲੈ ਕੇ ਜਾਇਆ ਜਾਣਾ ਹਾਂਜੀ ਦੇਖੋ ਆਪਾਂ ਇੱਕ ਵਾਕਿਆ ਹੁਣ ਸੁਣਿਆ ਹੀ ਸੀਗਾ 13 ਸਾਲ ਦੀ ਬੱਚੀ ਦਾ ਜਲੰਦਰ ਜਿਹੜਾ ਕਿ ਹੁਣ ਰੀਸੈਂਟ ਹੋਇਆ ਤੇ ਅਸੀਂ ਬਹੁਤ ਸਾਲਾਂ ਤੋਂ ਇਸ ਚੀਜ਼ ਤੇ ਵਰਕ ਕਰ ਰਹੇ ਹਾਂ ਵੀ ਬੱਚਿਆਂ ਨੂੰ ਸੈਲਫ ਡਿਫੈਂਸ ਚਾਹੇ ਕੁੜੀ ਆ ਚਾਹੇ ਮੁੰਡਾ ਚਾਹੇ ਬੜਾ ਚਾਹੇ ਛੁਟਾ ਉਹਨੂੰ ਆਪਣੀ ਸੈਲਫ ਡਿਫੈਂਸ ਜ਼ਰੂਰ ਆਣੀ ਚਾਹੀਦੀ ਆ ਤੇ ਜਦ ਕੋਈ ਬੱਚਾ ਕਾਰਾਟੇ ਕਰਦਾ ਹੈ ਉਹ ਸਪੈਸ਼ਲੀ ਸੈਲਫ ਡਿਫੈਂਸ ਸਿੱਖਦਾ ਹੈ ਇਹ ਵੀ ਬੱਚੀਆਂ ਸੈਲਫ ਡਿਫੈਂਸ ਕਰਦੀਆਂ ਨੇ ਆਪਣੀਆਂ ਤੇ ਮੈਂ ਸਾਰੀਆਂ ਕੁੜੀਆਂ ਨੂੰ ਸਪੈਸ਼ਲੀ ਛੋਟੀ ਕੁੜੀਆਂ ਨੂੰ ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰਦੀਆਂ ਵੀ ਆਪਣੀ ਬੱਚੀਆਂ ਨੂੰ ਕਾਰਾਟੇ ਜ਼ਰੂਰ ਸਿਖਾਓ ਸੈਲਫ ਡਿਫੈਂਸ ਜ਼ਰੂਰ ਸਿਖਾਓ ਤਾਂ ਕਿ ਕਿਸੇ ਵੀ ਮੁਸੀਬਤ ਦੇ ਟਾਈਮ ਤੇ ਉਹ ਘਬਰਾ ਨਾ ਤੇ ਡਟ ਕੇ ਮੁਕਾਬਲਾ ਕਰਨ ਤੇ ਜਿੱਤਣ ਦੇਖੋ ਮੈਂ ਤਾਂ ਜਿਹੜੇ ਮੇਰੇ ਮੈਂਟਰ ਹੈ ਪੂਜਾ ਗੋਇਲ ਇਹ ਦੀਦੀ ਹੈਗੇ ਨੇ ਇਹ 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 ਮੇਰੇ ਮੈਂਟਰ ਹਨ ਜਦ ਮੈਂ ਤਾਂ ਸਿਰਫ ਇਹਨਾਂ ਨੂੰ ਦੱਸਿਆ ਵੀ ਇਹ ਕਿਸ ਤਰ੍ਹਾਂ ਦਾ ਫੀਲ ਕਰਨਗੇ ਇਹ ਇਹ ਦੱਸਣਗੇ ਤੇ ਮੈਂ ਤਾਂ ਜਸਟ ਇਹਨਾਂ ਨੂੰ ਇਨਫੋਰਮੇਸ਼ਨ ਦਿੰਦੀ ਆ ਦੇਖੋ ਇੰਨੀ ਕਿ ਖੁਸ਼ੀ ਹੈਗੀ ਹੈ ਕਿ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦੇ ਕੋਚ ਮੈਡਮ ਸਿਮੀ ਬੱਤਾਂ ਨੂੰ ਫਿਰ ਉਸ ਤੋਂ ਬਾਅਦ ਦੋਨੇ ਬੱਚੀਆਂ ਦੇ ਜਿਹੜੇ ਪੇਰੈਂਟਸ ਐ ਇਹਨਾਂ ਨੂੰ ਮੈਂ ਤੈਅ ਦਿਨੋਂ ਪਹਿਲਾਂ ਤਾਂ ਬਹੁਤ ਵਧਾਈਆਂ ਦਿਨੀਆਂ ਕਿ ਜਿਨ੍ਹਾਂ ਨੇ ਰਲ ਮਿਲ ਕੇ ਦਿਨ ਰਾਤ ਮਿਹਨਤ ਕਰਕੇ ਇਹਨਾਂ ਦੇ ਕੋਚ ਨੇ ਮਿਹਨਤ ਕਰਵਾਈ ਤੇ ਇਹਨਾਂ ਦੇ ਮਾਪਿਆਂ ਨੇ ਪੂਰਾ ਸਾਥ ਦਿੱਤਾ ਸਹਾਇਕ ਦਿੱਤਾ ਤੇ ਦਿਨ ਰਾਤ ਦੀ ਮਿਹਨਤ ਦੇ ਨਾਲ ਇਹ ਬੱਚੀਆਂ ਮੈਡਲ ਲੈ ਕੇ ਆਈਆਂ ਨੇ ਤੇ ਸਭ ਤੋਂ ਵੱਡੀ ਗੱਲ ਖੁਸ਼ੀ ਇਸ ਲਈ ਹੋ ਰਹੀ ਹੈ ਕਿ ਇਹ ਦੋਨੇ ਬੱਚੀਆਂ ਨੇ ਔਰ ਬੱਚਿਆਂ ਦੇ ਕੇਸ ਦੇ ਵਿੱਚ ਅਸੀਂ ਦੋਨੇ ਸਾਡਾ ਸਿਮੀ ਸਪੋਰਟਸ ਐਂਡ ਫਿਟਨੈਸ ਕਲੱਬ ਹਮੇਸ਼ਾ ਸਾਡਾ ਇੱਕ ਟੀਚਾ ਹੁੰਦਾ ਹੈ ਕਿ ਬੱਚਿਆਂ ਦੇ ਲਈ ਅਸੀਂ ਜੋ ਬੈਸਟ ਕਰ ਸਕੀਏ ਸੈਲਫ ਡਿਫੈਂਸ ਦੇ ਵਿੱਚ ਕਾਰਾਟੇ ਦੇ ਵਿੱਚ ਉਹ ਅਸੀਂ ਕਰੀਏ ਔਰ ਇੱਕ ਵਾਰ ਨਹੀਂ ਅਸੀਂ ਬਹੁਤ ਵਾਰ ਮੀਡੀਆ ਦੇ ਵਿੱਚ ਵੀ ਅਸੀਂ ਇਹ ਗੱਲ ਨੂੰ ਬਾਰ ਬਾਰ ਰਿਪੀਟ ਕਰ ਚੁੱਕੇ ਹਾਂ ਕਿ ਜਿਹੜੀਆਂ ਲੜਕੀਆਂ ਕਿਸੇ ਵਜ੍ਹਾ ਨਾਲ ਪੈਸੇ ਖਰਚ ਕਰਕੇ ਨਈ ਟ੍ਰੇਨਿੰਗ ਲੈ ਸਕਦੀਆਂ ਅਸੀਂ ਉਹ ਬੱਚਿਆਂ ਨੂੰ ਫ੍ਰੀ ਆਫ ਕੋਸਟ ਵੀ ਕਾਰਾਟੇ ਦੀ ਔਰ ਆਤਮ ਰੱਖਿਆ ਦੀ ਟ੍ਰੇਨਿੰਗ ਦੇਣ ਲਈ ਵਚਨਬੱਧ ਹਾਂ ਕਰਵਾ ਵੀ ਰਹੇ ਹਾਂ ਔਰ ਅਸੀਂ ਕਰਵਾ ਵੀ ਰਹੇ ਹਾਂ